ਦਰਸ਼ਕੋ, ਅਸੀਂ ਬਹੁਤ ਵਾਰੀ ਇਹ ਪੜ੍ਹਦੇ, ਸੁਣਦੇ ਤੇ ਵੇਖਦੇ ਹਾਂ ਕਿ ਇਨਸਾਨ ਨੂੰ ਆਪਣਾ ਪਿਛਲਾ ਜਨਮ ਯਾਦ ਆ ਗਿਆ, ਤੇ ਅੱਜ ਆਪਾਂ ਇਸ ਬਾਰੇ ਹੀ ਗੱਲਬਾਤ ਕਰਾਂਗੇ ਕਿ ਵਾਕਈ ਹੀ ਇਨਸਾਨਾਂ ਨੂੰ ਉਹਨਾਂ ਦਾ ਪਿਛਲਾ ਜਨਮ ਜਿਹੜਾ ਹੈ ਯਾਦ ਆ ਸਕਦਾ ਆ, ਕਿਵੇਂ ਉਹ ਆਪਣੇ ਪਿਛਲੇ ਜਨਮ ਨੂੰ ਵੇਖ ਸਕਦੇ ਆ। ਕਿਉਂਕਿ ਅਸੀਂ ਪਿਛਲੇ ਦਿਨੀ ਇੱਕ ਇੰਟਰਵਿਊ ਕੀਤੀ ਸੀ, ਤਾਂ ਉਸ ਦੇ ਵਿੱਚ ਵੀ ਉਸ ਸ਼ਖਸੀਅਤ ਨੇ ਕਿਹਾ ਕਿ ਮੈਂ ਆਪਣਾ ਪਿਛਲਾ ਜਨਮ ਦੇਖਿਆ ਕਿ ਮੇਰਾ ਜਨਮ ਕਿੱਥੇ ਹੋਇਆ ਸੀ, ਮੈਂ ਕਿੱਥੇ ਰਹਿੰਦੀ ਸੀ, ਮੇਰੇ ਪਰਿਵਾਰਕ ਜੀ ਕੌਣ ਸਨ। ਸੋ ਸਾਡੇ ਮਨਾਂ ਦੇ ਵਿੱਚ ਹੋਰ ਵੀ ਜ਼ਿਆਦਾ ਉਤਸੁਕਤਾ ਪੈਦਾ ਹੋਈ ਕਿ ਹਰ ਕੋਈ ਇਨਸਾਨ ਜਿਹੜਾ ਹੈ ਆਪਣਾ ਪਿਛਲਾ ਜਨਮ ਵੇਖ ਸਕਦਾ ਆ। ਤਾਂ ਅਸੀਂ ਇਸ ਬਾਰੇ ਬਹੁਤ ਸਾਰੇ ਮਨੋਵਿਗਿਆਨੀਆਂ ਦੇ ਨਾਲ ਗੱਲਬਾਤ ਕੀਤੀ, ਤਾਂ ਉਹਨਾਂ ਮਨੋਵਿਗਿਆਨੀਆਂ ਨੇ ਇਹ ਦਾਅਵਾ ਕੀਤਾ ਕਿ ਹਰ ਇੱਕ ਇਨਸਾਨ ਆਪਣਾ ਪਿਛਲਾ ਜਨਮ ਵੇਖ ਸਕਦਾ ਆ। ਉਸ ਤੋਂ ਬਾਅਦ ਸਾਡਾ ਅਗਲਾ ਸਵਾਲ ਇਹ ਸੀ ਕਿ ਕਿੰਨੇ ਸਮੇਂ ਤੱਕ ਉਹ ਜਿਹੜਾ ਹੈ ਆਪਣਾ ਪਿਛਲਾ ਜਨਮ ਵੇਖ ਸਕਦਾ ਆ। ਤਾਂ ਉਹਨਾਂ ਨੇ ਕਿਹਾ ਕਿ ਹਰ ਇੱਕ ਇਨਸਾਨ ਦੇ ਉੱਤੇ ਨਿਰਭਰ ਕਰਦਾ ਆ ਕਿ ਉਹ ਕਿੰਨੇ ਸਮੇਂ ਦੇ ਵਿੱਚ ਆਪਣਾ ਪਿਛਲਾ ਜਨਮ ਵੇਖ ਸਕਦਾ ਆ। ਕਿਉਂਕਿ ਦਰਸ਼ਕੋ ਦੇਖੋ, ਸਾਡੇ ਅੰਦਰ ਜਿਹੜੇ ਆ ਦੋ ਤਰ੍ਹਾਂ ਦਾ ਮਾਈਂਡ ਹੁੰਦਾ ਆ, ਇੱਕ ਹੁੰਦਾ ਆ ਚੇਤ ਤੇ ਇੱਕ ਹੁੰਦਾ ਅਚੇਤ। ਇੱਕ ਨੂੰ ਕਹਿੰਦੇ ਆ ਕੌਨਸ਼ੀਅਸ ਤੇ ਇੱਕ ਨੂੰ ਕਹਿੰਦੇ ਆ ਅਨਕੌਂਸ਼ੀਅਸ ਮਾਈਂਡ। ਇਹਦੇ ਵਿੱਚ ਕੀ ਹੈ, ਜੋ ਚੇਤ ਮਨ ਹੈਗਾ ਆ ਉਹਦੇ ਵਿੱਚ ਜੋ ਵੀ ਚੀਜ਼ਾਂ ਹੁੰਦੀਆਂ ਨੇ ਸਾਨੂੰ ਹਮੇਸ਼ਾ ਲਈ ਉਹ ਯਾਦ ਰਹਿੰਦੀਆਂ ਆ, ਤੇ ਅਚੇਤ ਮਨ ਦੇ ਵਿੱਚ ਬਹੁਤ ਸਾਰੇ ਸਾਡੇ ਵਿਚਾਰ ਆਉਂਦੇ ਰਹਿੰਦੇ ਆ। ਕਹਿੰਦੇ ਆ ਕਿ ਇਹਨਾਂ ਦੀ ਗਿਣਤੀ ਲੱਖਾਂ ਦੇ ਵਿੱਚ ਹੁੰਦੀ ਹੈ ਤੇ ਹਰ ਇੱਕ ਨੂੰ ਅਸੀਂ ਅਮਲ ਦੇ ਵਿੱਚ ਨਹੀਂ ਲਿਆ ਸਕਦੇ। ਤੇ ਮਨੋਵਿਗਿਆਨੀ ਇਹ ਦਾਅਵਾ ਕਰਦੇ ਆ ਕਿ ਇਸ ਅਚੇਤ ਮਨ ਦੇ ਵਿੱਚ ਹੀ ਸਾਡੇ ਪਿਛਲੇ ਜਨਮ ਦੀਆਂ ਯਾਦਾਂ ਜੁੜੀਆਂ ਹੁੰਦੀਆਂ ਨੇ, ਤੇ ਉਹ ਆਪਣੀ ਜਿਹੜੀ ਇੱਕ ਥੈਰੇਪੀ ਦੇ ਜ਼ਰੀਏ ਤੁਹਾਨੂੰ ਉਹ ਸਾਰੀਆਂ ਚੀਜ਼ਾਂ ਯਾਦ ਕਰਵਾ ਦਿੰਦੇ ਆ। ਦਰਸ਼ਕੋ, ਮੈਂ ਤੁਹਾਨੂੰ ਇੱਥੇ ਇਹ ਵੀ ਦੱਸ ਦਿਆਂ ਕਿ ਜੋ ਆਤਮਾਵਾਂ ਨੇ, ਕਹਿੰਦੇ ਆ ਕਿ ਉਹ ਕਦੇ ਨਹੀਂ ਮਰਦੀਆਂ। ਉਹ ਕਹਿੰਦੇ ਆ ਕਿ ਜੋ ਆਤਮਾਵਾਂ ਹੁੰਦੀਆਂ ਨੇ ਉਹ ਇੱਕ ਇਨਸਾਨ ਤੋਂ ਦੂਜੇ ਇਨਸਾਨ ਦੇ ਵਿੱਚ ਪ੍ਰਵੇਸ਼ ਕਰ ਜਾਂਦੀਆਂ ਨੇ, ਸਿਰਫ ਸਰੀਰ ਜਿਹੜੇ ਆ ਉਹ ਖਤਮ ਹੁੰਦੇ ਆ। ਤੇ ਤੁਹਾਨੂੰ ਦਰਸ਼ਕੋ ਇੱਥੇ ਮੈਂ ਇਹ ਵੀ ਦੱਸ ਦਿਆਂ ਕਿ ਪਿਛਲੇ ਦਿਨੀ ਅਸੀਂ ਵੀ ਇੱਕ ਵੀਡੀਓ ਬਣਾਈ ਸੀ, ਉਸ ਵੀਡੀਓ ਦੇ ਵਿੱਚ ਅਸੀਂ ਦੱਸਿਆ ਸੀਗਾ ਕਿ ਕਿਵੇਂ ਇੱਕ ਔਰਤ ਦੀ ਆਤਮਾ ਦੂਜੀ ਔਰਤ ਦੀ ਆਤਮਾ ਦੇ ਵਿੱਚ ਪ੍ਰਵੇਸ਼ ਕਰ ਜਾਂਦੀ ਹੈ, ਤੇ ਇਸ ਗੱਲ ਨੂੰ ਅਮਰੀਕਾ ਦੇ ਵਿਗਿਆਨੀਆਂ ਨੇ ਵੀ ਭਾਰਤ ਦੇ ਵਿੱਚ ਆ ਕੇ ਸੱਚ ਮੰਨਿਆ ਸੀ। ਉਸ ਵੀਡੀਓ ਨੂੰ ਇਸ ਵੀਡੀਓ ਦੇ ਖਤਮ ਹੋਣ ਤੋਂ ਬਾਅਦ ਇੱਕ ਲਿੰਕ ਆਏਗਾ, ਤੁਸੀਂ ਉਸ ਤੇ ਕਲਿੱਕ ਕਰਕੇ ਵੇਖ ਸਕਦੇ ਹੋ, ਤੁਹਾਨੂੰ ਪੂਰੀ ਜਾਣਕਾਰੀ ਮਿਲ ਜਾਏਗੀ। ਉਹ ਪਹਿਲੀ ਦੁਨੀਆ ਦੀ ਅਜਿਹੀ ਘਟਨਾ ਆ ਜਿਹਨੂੰ ਵਿਗਿਆਨੀਆਂ ਨੇ ਵੀ ਕਿਹਾ ਕਿ ਵਾਕਈ ਹੀ ਇੱਕ ਆਤਮਾ ਨੇ ਇੱਕ ਸਰੀਰ ਨੂੰ ਛੱਡ ਕੇ ਦੂਜੇ ਸਰੀਰ ਦੇ ਵਿੱਚ ਪ੍ਰਵੇਸ਼ ਕਰ ਲਿਆ ਸੀ। ਦਰਸ਼ਕੋ, ਹੁਣ ਮੈਂ ਤੁਹਾਨੂੰ ਇੱਥੇ ਦੱਸਦੀ ਹਾਂ ਕਿ ਜੇਕਰ ਅਸੀਂ ਆਪਣਾ ਪਿਛਲਾ ਜਨਮ ਦੇਖਣਾ ਆ, ਜੋ ਸਾਨੂੰ ਮਨੋਵਿਗਿਆਨੀਆਂ ਨੇ ਦੱਸਿਆ ਸੀਗਾ ਕਿ ਕਿਵੇਂ ਵੇਖ ਸਕਦੇ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਸਾਡਾ ਜਿਹੜਾ ਅਚੇਤ ਮਨ ਆ ਉਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਚੱਲਦੀਆਂ ਰਹਿੰਦੀਆਂ ਆ। ਮਨੋਵਿਗਿਆਨੀਆਂ ਨੇ ਇਹ ਕਿਹਾ ਕਿ ਹਰ ਇੱਕ ਇਨਸਾਨ ਜਿਹੜਾ ਆ ਆਪਣਾ ਪਿਛਲਾ ਜਨਮ ਵੇਖ ਸਕਦਾ ਆ। ਜਿਹੜੇ ਇਨਸਾਨਾਂ ਦੇ ਵਿੱਚ ਠਰਮਾ ਹੈਗਾ ਆ, ਜਿਹੜੇ ਸਹਿਨਸ਼ੀਲ ਆ, ਸਬਰ ਸੰਤੋਖੀ ਆ, ਜਿਨ੍ਹਾਂ ਦੇ ਵਿੱਚ ਕਾਹਲ ਨਹੀਂ ਹੈਗੀ, ਮਨੋਵਿਗਿਆਨੀ ਕਹਿੰਦੇ ਆ ਕਿ ਉਹ ਬਹੁਤ ਜਲਦੀ ਆਪਣਾ ਪਿਛਲਾ ਜਨਮ ਵੇਖ ਸਕਦੇ ਆ।
ਜਿਹੜੇ ਇਨਸਾਨਾਂ ਦੇ ਵਿੱਚ ਕਾਹਲ ਹੈਗੀ ਹੈ, ਸਹਿਜਤਾ ਨਹੀਂ ਹੈਗੀ, ਸਬਰ ਸੰਤੋਖ ਦੀ ਘਾਟ ਹੈ, ਉਹ ਵੀ ਆਪਣਾ ਪਿਛਲਾ ਜਨਮ ਵੇਖ ਸਕਦੇ ਆ, ਪਰ ਉਹਨਾਂ ਨੂੰ ਸਮਾਂ ਲੱਗਦਾ ਆ। ਤੇ ਅਸੀਂ ਨਾਲ ਹੀ ਪੁੱਛਿਆ ਕਿ ਕਿੰਨੇ ਕੁ ਪੈਸੇ ਲੱਗ ਜਾਂਦੇ ਆ ਜੇਕਰ ਕਿਸੇ ਇਨਸਾਨ ਨੇ ਆਪਣਾ ਪਿਛਲਾ ਜਨਮ ਵੇਖਣਾ ਹੋਏ, ਤਾਂ ਉਹਨਾਂ ਨੇ ਕਿਹਾ ਕਿ ਇਹ ਹਰ ਇੱਕ ਦੇ ਉੱਤੇ ਨਿਰਭਰ ਕਰਦਾ ਹੈ ਕਿ ਮਨੋਵਿਗਿਆਨੀ ਨੇ ਕਿੰਨੇ ਪੈਸੇ ਲੈਣੇ ਆ। ਕੋਈ ਦੋ ਹਜ਼ਾਰ ਦੇ ਵਿੱਚ ਤੁਹਾਨੂੰ ਤੁਹਾਡਾ ਪਿਛਲਾ ਜਨਮ ਦਿਖਾ ਸਕਦਾ, ਕੋਈ ਤਿੰਨ ਹਜ਼ਾਰ ਚ, ਕੋਈ ਪੰਜ ਚ, ਕੋਈ ਦਸ ਤੇ ਕੋਈ ਪੰਦਰਾਂ ਹਜ਼ਾਰ ਦੇ ਵਿੱਚ। ਤੇ ਉਹਨਾਂ ਨੇ ਜਿਹੜੀ ਟੈਕਨੀਕ ਸਾਡੇ ਨਾਲ ਸਾਂਝੀ ਕੀਤੀ ਕਿ ਕਿਵੇਂ ਅਸੀਂ ਆਪਣਾ ਪਿਛਲਾ ਜਨਮ ਦੇਖ ਸਕਦੇ ਹਾਂ, ਅੱਜ ਅਸੀਂ ਉਹ ਤੁਹਾਨੂੰ ਦੱਸਦੇ ਹਾਂ। ਦਰਸ਼ਕੋ, ਜਿਹੜੀ ਉਹ ਟੈਕਨੀਕ ਨੂੰ ਅਪਣਾਉਂਦੇ ਆ ਉਹਨੂੰ ਉਹ ਹਿਪਨੋਸਿਸ ਕਹਿੰਦੇ ਆ। ਜਾਣੀ ਕਿ ਉਹ ਕੀ ਕਰਦੇ ਆ, ਉਹ ਇੱਕ ਕ੍ਰਿਸਟਲ ਹੁੰਦਾ ਆ ਜਿਹੜਾ ਤਿਕੋਣ ਦੀ ਤਰ੍ਹਾਂ ਹੁੰਦਾ ਤੇ ਉਹਦੇ ਉੱਤੇ ਇੱਕ ਚੇਨ ਲੱਗੀ ਹੁੰਦੀ ਆ। ਉਹਨੂੰ ਤੁਹਾਡੀਆਂ ਅੱਖਾਂ ਦੇ ਸਾਹਮਣੇ ਸਿਰਫ ਕੁਝ ਕੁ ਸੈਕਿੰਡ ਦੇ ਲਈ ਘੁਮਾਉਂਦੇ ਆ। ਉਹ ਕਹਿੰਦੇ ਕਿ ਅਸੀਂ ਇਸ ਤਰ੍ਹਾਂ ਤਾਂ ਕਰਦੇ ਆ ਕਿ ਤੁਹਾਡਾ ਧਿਆਨ ਜਿਹੜਾ ਆ ਇੱਕ ਪੁਆਇੰਟ ਦੇ ਉੱਤੇ ਫੋਕਸ ਹੋ ਜਾਵੇ। ਜੇਕਰ ਤੁਸੀਂ ਉਸ ਕ੍ਰਿਸਟਲ ਵੱਲ ਨਹੀਂ ਦੇਖਣਾ ਚਾਹੁੰਦੇ ਤਾਂ ਉਹ ਤੁਹਾਨੂੰ ਜਿਹੜਾ ਆਰਾਮ ਕੁਰਸੀ ਦੇ ਉੱਤੇ ਬਿਠਾ ਕੇ ਜਾਂ ਫਿਰ ਕਿਸੇ ਬੈੱਡ ਦੇ ਉੱਤੇ ਲਟਾ ਕੇ ਸਾਹਮਣੇ ਛੱਤ ਵੱਲ ਕਹਿੰਦੇ ਆ ਦੇਖੋ ਤੇ ਕਿਸੇ ਇੱਕ ਪੁਆਇੰਟ ਦੇ ਉੱਤੇ ਤੁਸੀਂ ਆਪਣੇ ਆਪ ਨੂੰ ਫੋਕਸ ਕਰ ਲਓ ਕੁਝ ਸੈਕਿੰਡਸ ਦੇ ਲਈ। ਉਸ ਤੋਂ ਬਾਅਦ ਉਹ ਕੀ ਕਰਦੇ ਆ ਕਿ ਤੁਹਾਨੂੰ ਜਿਹੜੀਆਂ ਨੇ ਅੱਖਾਂ ਬੰਦ ਕਰਨ ਲਈ ਕਹਿੰਦੇ ਆ ਤੇ ਦਰਸ਼ਕੋ, ਉਹ ਨਾਲ ਹੀ ਰਿਲੈਕਸਿੰਗ ਮਿਊਜ਼ਿਕ ਚਲਾ ਦਿੰਦੇ ਆ ਤਾਂ ਜੋ ਤੁਸੀਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਰਿਲੈਕਸ ਕਰ ਸਕੋ। ਤੁਸੀਂ YouTube ਤੇ ਸਰਚ ਕਰੋਗੇ ਤੁਹਾਨੂੰ ਬਹੁਤ ਸਾਰੇ ਅਜਿਹੇ ਮਿਊਜ਼ਿਕ ਵੀ ਜਿਹੜੇ ਆ ਮਿਲ ਸਕਦੇ ਆ। ਉਹਦੇ ਵਿੱਚ ਕੀ ਹੁੰਦਾ ਆ ਕਿ ਜਦੋਂ ਤੁਸੀਂ ਰਿਲੈਕਸ ਹੋਣ ਦੇ ਲਈ ਲੇਟ ਜਾਂਦੇ ਹੈਗੇ ਹੋ ਤਾਂ ਉਹ ਤੁਹਾਡੇ ਨਾਲ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਜਿਵੇਂ ਉਹ ਕਹਿੰਦੇ ਆ ਕਿ ਤੁਸੀਂ ਇਹ ਸੋਚੋ ਕਿ ਤੁਹਾਡਾ ਸਰੀਰ ਜਿਹੜਾ ਆ ਬਿਲਕੁਲ ਹਲਕਾ ਹੋ ਚੁੱਕਾ ਆ ਤੇ ਤੁਸੀਂ ਲੰਬੇ ਲੰਬੇ ਜਿਹੜੇ ਆ ਦੋ ਤਿੰਨ ਸਾਹ ਲੈਣੇ ਆ। ਉਹ ਕਹਿੰਦੇ ਕਿ ਤੁਸੀਂ ਇਹ ਮਹਿਸੂਸ ਕਰੋ ਕਿ ਜਦੋਂ ਤੁਸੀਂ ਸਾਹ ਨੂੰ ਅੰਦਰ ਖਿੱਚ ਰਹੇ ਹੋ ਤੁਹਾਡਾ ਸਾਹ ਅੰਦਰ ਕਿਵੇਂ ਜਾ ਰਿਹਾ ਆ, ਇਸ ਚੀਜ਼ ਨੂੰ ਤੁਸੀਂ ਮਹਿਸੂਸ ਕਰੋ। ਉਸ ਤੋਂ ਬਾਅਦ ਜਦੋਂ ਤੁਸੀਂ ਸਾਹ ਨੂੰ ਛੱਡ ਰਹੇ ਹੋ ਤੁਹਾਡਾ ਸਾਹ ਜਿਹੜਾ ਤੁਹਾਡੇ ਪੇਟ ਦੇ ਵਿੱਚੋਂ ਕਿਵੇਂ ਤੁਹਾਡੇ ਮੂੰਹ ਰਾਹੀਂ ਬਾਹਰ ਆ ਰਿਹਾ ਜਾਂ ਨੱਕ ਰਾਹੀਂ ਬਾਹਰ ਆ ਰਿਹਾ, ਇਸ ਚੀਜ਼ ਨੂੰ ਮਹਿਸੂਸ ਕਰੋ। ਉਹ ਦੋ ਤਿੰਨ ਵਾਰੀ ਤੁਹਾਨੂੰ ਇਹ ਟੈਕਨੀਕ ਕਰਨ ਲਈ ਕਹਿੰਦੇ ਆ। ਉਸ ਤੋਂ ਬਾਅਦ ਉਹ ਕਹਿੰਦੇ ਆ ਕਿ ਤੁਸੀਂ ਆਪਣਾ ਧਿਆਨ ਜਿਹੜਾ ਆ ਆਪਣੀ ਥਰਡ ਆਈ ਦੇ ਉੱਤੇ ਜਿਹੜਾ ਕੇਂਦਰਿਤ ਕਰੋ। ਦਰਸ਼ਕੋ, ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਆ ਕਿ ਤੀਜੀ ਅੱਖ ਕੋਈ ਹੁੰਦੀ ਹੋਈ ਨਹੀਂ, ਪਰ ਕਹਿੰਦੇ ਆ ਕਿ ਬਹੁਤ ਸਾਰੇ ਵਿਗਿਆਨਿਕਾਂ ਨੇ ਇਹ ਗੱਲ ਨੂੰ ਵੀ ਸਿੱਧ ਕਰ ਦਿੱਤਾ ਹੈ ਕਿ ਤੀਜੀ ਅੱਖ ਹੁੰਦੀ ਹੈ। ਤੇ ਤੁਸੀਂ ਗੂਗਲ ਦੇ ਉੱਤੇ ਸਰਚ ਕਰੋਗੇ ਤਾਂ ਤੁਹਾਨੂੰ ਇਸ ਬਾਰੇ ਵੀ ਬਹੁਤ ਜ਼ਿਆਦਾ ਜਾਣਕਾਰੀ ਮਿਲ ਜਾਏਗੀ ਕਿ ਕਿਹੜੀ ਖੋਜ ਵਿਗਿਆਨੀਆਂ ਨੇ ਕੀਤੀ ਹੈ, ਕੀ ਉਸ ਨੂੰ ਕਹਿੰਦੇ ਹੈਗੇ ਹੈ, ਕਿਹੜੀ ਚੀਜ਼ ਦਿਮਾਗ ਦੇ ਵਿੱਚ ਜਿਹੜਾ ਵਿਗਿਆਨੀਆਂ ਨੂੰ ਲੱਭੀ ਹੈ। ਦਰਸ਼ਕੋ, ਉਸ ਤੋਂ ਬਾਅਦ ਉਹ ਕੀ ਕਹਿੰਦੇ ਆ ਕਿ ਤੁਸੀਂ ਆਪਣੀ ਜਿਹੜੀ ਥਰਡ ਆਈ ਦੇ ਉੱਤੇ ਆਪਣਾ ਧਿਆਨ ਕੇਂਦਰਿਤ ਕਰੋ। ਜੇਕਰ ਤੁਸੀਂ ਆਪਣੀ ਤੀਜੀ ਅੱਖ ਦੇ ਉੱਤੇ ਆਪਣਾ ਧਿਆਨ ਕੇਂਦਰਿਤ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਆਪਣੇ ਸਰੀਰ ਦੇ ਕਿਸੇ ਵੀ ਮੂੰਹ ਵਾਲੇ ਹਿੱਸੇ ਦੇ ਉੱਤੇ ਆਪਣਾ ਧਿਆਨ ਕੇਂਦਰਿਤ ਕਰ ਸਕਦੇ ਹੋ। ਤੇ ਉਹ ਕਹਿੰਦੇ ਆ ਕਿ ਤੁਸੀਂ ਜਿਹੜਾ ਹੈ ਇਹ ਕੋਸ਼ਿਸ਼ ਕਰਨੀ ਹੈ ਕਿ ਜੋ ਤੁਹਾਡਾ ਚੇਤ ਮਨ ਆ ਉਹ ਬਿਲਕੁਲ ਸ਼ਾਂਤ ਹੋ ਜਾਵੇ ਤੇ ਤੁਹਾਡਾ ਅਚੇਤ ਮਨ ਜਿਹੜਾ ਆ ਉਸਦੇ ਖਿਆਲ ਤੁਹਾਡੇ ਸਾਹਮਣੇ ਆਉਣ।
ਉਹ ਤੁਹਾਨੂੰ ਇਸ ਤਰ੍ਹਾਂ ਮਹਿਸੂਸ ਕਰਾਉਂਦੇ ਆ ਕਿ ਤੁਸੀਂ ਮਹਿਸੂਸ ਕਰੋ ਕਿ ਤੁਹਾਡਾ ਖੂਨ ਜਿਹੜਾ ਆ ਕਿਸ ਤਰ੍ਹਾਂ ਤੁਹਾਡੇ ਸਰੀਰ ਦੇ ਵਿੱਚ ਵਹਿ ਰਿਹਾ ਆ, ਕਿਸ ਤਰੀਕੇ ਦੇ ਨਾਲ ਜਿਹੜਾ ਹੈ ਤੁਹਾਡਾ ਕੱਲੀ ਕੱਲੀ ਨਾੜੀ ਦੇ ਵਿੱਚ ਖੂਨ ਜਾ ਰਿਹਾ ਆ। ਇਸ ਤਰ੍ਹਾਂ ਜਿਹੜਾ ਹੈ ਉਹ ਤੁਹਾਨੂੰ ਇੱਕ ਅਜਿਹੀ ਆਰਾਮ ਅਵਸਥਾ ਦੇ ਵਿੱਚ ਲੈ ਜਾਂਦੇ ਆ ਜਿੱਥੇ ਤੁਸੀਂ ਪੂਰੀ ਤਰ੍ਹਾਂ ਰਿਲੈਕਸ ਹੋ ਜਾਂਦੇ ਹੋ। ਤੁਹਾਨੂੰ ਜਿਹੜਾ ਪਿਛਲਾ ਜਨਮ ਦਿਖਾਈ ਦਿੰਦਾ ਆ, ਉਹ ਐਵੇਂ ਲੱਗਦਾ ਜਿਵੇਂ ਤੁਹਾਡਾ ਸੁਪਨਾ ਚੱਲ ਰਿਹਾ ਹੋਵੇ। ਦਰਸ਼ਕੋ, ਇੱਥੇ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਮੈਡੀਟੇਸ਼ਨ ਦੇ ਨਾਲ ਵੀ ਜਿਹੜਾ ਤੁਸੀਂ ਆਪਣਾ ਪਿਛਲਾ ਜਨਮ ਵੇਖ ਸਕਦੇ ਹੋ। ਇਹ ਜੋ ਟੈਕਨੀਕ ਮਨੋਵਿਗਿਆਨੀ ਕਰਵਾਉਂਦੇ ਆ, ਇਹ ਇਹਨੂੰ ਹਿਪਨੋਸਿਸ ਕਹਿੰਦੇ ਆ, ਉਸ ਦੇ ਜ਼ਰੀਏ ਕਰਵਾਉਂਦੇ ਹੈਗੇ ਆ। ਜੋ ਇਨਸਾਨ ਮੈਡੀਟੇਸ਼ਨ ਰੋਜ਼ ਕਰਦਾ ਹੈ, ਉਹ ਬਹੁਤ ਆਸਾਨੀ ਦੇ ਨਾਲ ਆਪਣਾ ਪਿਛਲਾ ਜਨਮ ਦੇਖ ਸਕਦਾ ਹੈ। ਇੱਥੇ ਦਰਸ਼ਕੋ, ਇਹ ਵੀ ਜ਼ਿਕਰਯੋਗ ਹੈ ਕਿ ਸਾਨੂੰ ਮਨੋਵਿਗਿਆਨੀਆਂ ਨੇ ਇਹ ਕਿਹਾ ਕਿ ਜਦੋਂ ਵੀ ਤੁਸੀਂ ਆਪਣਾ ਪਿਛਲਾ ਜਨਮ ਵੇਖੋਗੇ, ਜਿਹੜਾ ਤੁਹਾਨੂੰ ਪਿਛਲੀ ਵਾਰੀ ਆਪਣਾ ਪਿਛਲਾ ਜਨਮ ਵੇਖਿਆ ਆ, ਅਗਲੀ ਵਾਰੀ ਜਦੋਂ ਤੁਸੀਂ ਆਪਣਾ ਪਿਛਲਾ ਜਨਮ ਵੇਖਣ ਦੀ ਕੋਸ਼ਿਸ਼ ਕਰੋਗੇ, ਤੁਹਾਨੂੰ ਉਹ ਜਨਮ ਦਿਖਾਈ ਨਹੀਂ ਦੇਗਾ, ਤੁਹਾਨੂੰ ਹੋਰ ਤੁਹਾਡਾ ਕੋਈ ਪਿਛਲਾ ਜਨਮ ਜਿਹੜਾ ਆ ਉਹ ਦਿਖਾਈ ਦੇ ਸਕਦਾ ਆ। ਉਹਦੇ ਵਿੱਚ ਕੀ ਹੁੰਦਾ ਆ ਕਿ ਜਦੋਂ ਤੁਸੀਂ ਆਰਾਮ ਦੀ ਅਵਸਥਾ ਦੇ ਵਿੱਚ ਹੁੰਨੇ ਹੋ, ਤੁਹਾਡਾ ਜਿਹੜਾ ਅਚੇਤ ਮਨ ਆ ਉਹਦੇ ਖਿਆਲ ਨੂੰ ਜਿਹੜਾ ਹੈ ਤੁਸੀਂ ਕੇਂਦਰਿਤ ਕਰਨ ਦੀ ਕੋਸ਼ਿਸ਼ ਕਰਦੇ ਹੋ, ਉਹਨਾਂ ਦੇ ਉੱਤੇ ਫੋਕਸ ਕਰਦੇ ਹੋ, ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਇਹ ਜਿਹੜਾ ਸੁਪਨਾ ਚੱਲ ਰਿਹਾ ਆ। ਉਹ ਨਾਲ ਨਾਲ ਤੁਹਾਨੂੰ ਪੁੱਛਦੇ ਆ ਕਿ ਤੁਸੀਂ ਇਸ ਵਕਤ ਜਿਹੜਾ ਆ ਕਿੱਥੇ ਹੋ, ਤੁਹਾਡਾ ਕੀ ਨਾਮ ਹੈ, ਤੁਸੀਂ ਕੀ ਵੇਖ ਰਹੇ ਹੋ, ਤੁਹਾਨੂੰ ਕੀ ਮਹਿਸੂਸ ਹੋ ਰਿਹਾ ਆ, ਇਸ ਵਕਤ ਤੁਸੀਂ ਕੀ ਕਰ ਰਹੇ ਹੋ, ਕਿਵੇਂ ਤੁਹਾਡੇ ਨਾਲ ਵਾਪਰ ਰਿਹਾ ਆ, ਜਾਣੀ ਕਿ ਇਹ ਸਾਰੇ ਸਵਾਲ ਉਹ ਤੁਹਾਨੂੰ ਪੁੱਛਦੇ ਰਹਿੰਦੇ ਆ। ਤੇ ਇਹ ਜਿਹੜਾ ਪ੍ਰੋਸੈਸ ਹੈਗਾ ਆ ਦਰਸ਼ਕੋ, ਇਹ ਇਨਸਾਨ ਦੇ ਉੱਤੇ ਨਿਰਭਰ ਕਰਦਾ ਆ। ਕਈ ਇਨਸਾਨ ਜਿਹੜਾ ਆ ਆਪਣਾ ਪਿਛਲਾ ਜਨਮ ਅੱਧੇ ਘੰਟੇ ਦੇ ਵਿੱਚ ਵੀ ਮਨੋਵਿਗਿਆਨੀ ਕਹਿੰਦੇ ਆ ਦੇਖ ਲੈਂਦੇ ਆ, ਕਈ ਇਨਸਾਨ ਜਿਹੜਾ ਘੰਟੇ 'ਚ ਵੀ ਨਹੀਂ ਦੇਖ ਪਾਉਂਦੇ, ਕਈ ਜਿਹੜਾ ਪੰਜ ਪੰਜ ਘੰਟਿਆਂ ਤੱਕ ਵੀ ਆਪਣਾ ਪਿਛਲਾ ਜਨਮ ਨਹੀਂ ਦੇਖ ਪਾਉਂਦੇ ਹੈਗੇ, ਕਿਉਂਕਿ ਉਹਨਾਂ ਦਾ ਜਿਹੜਾ ਅਚੇਤ ਮਨ ਦੇ ਖਿਆਲ ਹੈਗੇ ਆ ਉਹਨਾਂ ਨੂੰ ਚੇਤੇ ਹੀ ਨਹੀਂ ਆਉਂਦੇ। ਫਿਰ ਉਹ ਪੂਰੀ ਕੋਸ਼ਿਸ਼ ਕਰਦੇ ਹੈਗੇ ਆ ਤੇ ਕੋਸ਼ਿਸ਼ ਕਰਨ ਤੋਂ ਬਾਅਦ ਉਹ ਤੁਹਾਨੂੰ ਜਿਹੜਾ ਹੈ ਤੁਹਾਡਾ ਪਿਛਲਾ ਜਨਮ ਦਿਖਾ ਦਿੰਦੇ ਆ। ਉਹ ਕਹਿੰਦੇ ਆ ਕਿ ਇਵੇਂ ਚੱਲਦਾ ਹੁੰਦਾ ਜਿਵੇਂ ਕੋਈ ਆਪਾਂ ਸੁਪਨਾ ਵੇਖ ਰਹੇ ਹੈਗੇ ਆ। ਤੇ ਦਰਸ਼ਕੋ, ਸਾਡੇ ਸਾਹਮਣੇ ਹੀ ਉਹਨਾਂ ਨੇ ਜਿਹੜਾ ਹੈ ਇੱਕ ਵਿਅਕਤੀ ਨੂੰ ਇਹ ਜਿਹੜਾ ਪਿਛਲਾ ਜਨਮ ਵਿਖਾਇਆ ਸੀਗਾ, ਕਿਉਂਕਿ ਸਾਡੇ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਸੀਗੇ। ਸਾਨੂੰ ਇਹ ਸੀਗਾ ਕਿ ਜੇਕਰ ਇਨਸਾਨ ਪਿਛਲੇ ਜਨਮ 'ਚ ਜਾਂਦਾ, ਕੀ ਪਤਾ ਉਹ ਅਗਲੇ ਜਨਮ ਦੇ ਵਿੱਚ ਵਾਪਸ ਆ ਸਕੇ ਕਿ ਨਾ ਆ ਸਕੇ। ਸੋ ਹਰ ਇੱਕ ਦੇ ਇਨਸਾਨ ਦੇ ਮਨ ਦੇ ਵਿੱਚ ਇੱਕ ਡਰ ਹੁੰਦਾ ਆ। ਸੋ ਉਹਨਾਂ ਨੇ ਜੋ ਚੀਜ਼ ਕੀਤੀ, ਜੋ ਪ੍ਰੋਸੈਸ ਕੀਤੀ, ਤਾਂ ਉਹਨਾਂ ਨੇ ਆਪਣਾ ਪਿਛਲਾ ਜਨਮ ਜਿਹੜਾ ਆ ਦੇਖ ਲਿਆ ਤੇ ਤਕਰੀਬਨ ਉਹਨਾਂ ਨੂੰ ਡੇਢ ਕੁ ਘੰਟਾ ਲੱਗਿਆ ਸੀ ਆਪਣਾ ਪਿਛਲਾ ਜਨਮ ਵੇਖਣ ਨੂੰ। ਤੇ ਬਹੁਤ ਸਾਰੇ ਮਨੋਵਿਗਿਆਨੀ ਇਹ ਗੱਲ ਕਹਿੰਦੇ ਆ ਕਿ ਕਈ ਲੋਕ ਜਿਹੜਾ ਆ ਆਪਣਾ ਪਿਛਲਾ ਜਨਮ ਵੇਖ ਕੇ ਜਿਹੜਾ ਆ ਡਿਪਰੈਸ ਹੋ ਜਾਂਦੇ ਆ, ਉਹ ਡਿਪਰੈਸ਼ਨ 'ਚ ਵੀ ਚਲੇ ਜਾਂਦੇ ਆ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਉਹਨਾਂ ਨੂੰ ਇਹ ਪਤਾ ਲੱਗ ਜਾਂਦਾ ਕਿ ਉਹਨਾਂ ਦੀ ਪਿਛਲੇ ਜਨਮ ਦੇ ਵਿੱਚ ਜਿਹੜੀ ਮੌਤ ਆ ਕਿਸ ਤਰੀਕੇ ਨਾਲ ਹੋਈ। ਜਿਵੇਂ ਉਹਨਾਂ ਨੇ ਦੱਸਿਆ ਕਿ ਕਈਆਂ ਦਾ ਜਿਹੜਾ ਕਤਲ ਹੋਇਆ ਹੁੰਦਾ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸਾਡਾ ਕਾਤਲ ਕੌਣ ਸੀਗਾ। ਸੋ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਆ ਤੇ ਉਹ ਕਹਿੰਦੇ ਆ ਕਿ ਜਿਹੜਾ ਇਨਸਾਨ ਮਜ਼ਬੂਤ ਆਪਣੇ ਆਪ ਨੂੰ ਸਮਝਦਾ ਆ, ਆਪਣੇ ਆਪ ਨੂੰ ਸਟਰੋਂਗ ਸਮਝਦਾ ਹੈਗਾ ਆ, ਉਸ ਇਨਸਾਨ ਨੂੰ ਜਿਹੜਾ ਹੈ ਆਪਣਾ ਪਿਛਲਾ ਜਨਮ ਦੇਖਣਾ ਚਾਹੀਦਾ ਆ। ਤੇ ਨਾਲ ਹੀ ਬਹੁਤ ਸਾਰੇ ਮਨੋਵਿਗਿਆਨੀਆਂ ਨੇ ਇਹ ਕਿਹਾ ਕਿ ਕਈ ਵਾਰੀ ਜਿਵੇਂ ਇਨਸਾਨ ਰਾਤ ਨੂੰ ਸੁੱਤਾ ਹੁੰਦਾ ਆ, ਉਹਨੂੰ ਬਹੁਤ ਵਾਰੀ ਇੱਕੋ ਵਰਗੇ ਸੁਪਨੇ ਆਉਂਦੇ ਆ, ਤਾਂ ਉਹ ਜਾਣਨਾ ਚਾਹੁੰਦਾ ਹੈ ਕਿ ਉਸ ਨੂੰ ਇਹ ਸੁਪਨੇ ਕਿਉਂ ਆਉਂਦੇ ਆ। ਇਸ ਲਈ ਵੀ ਉਹ ਜਿਹੜਾ ਆਪਣਾ ਪਿਛਲਾ ਜਨਮ ਵੇਖਦੇ ਆ।
ਕਈ ਵਾਰੀ ਇਨਸਾਨ ਨੂੰ ਕੋਈ ਬਿਮਾਰੀ ਹੁੰਦੀ ਹੈ, ਉਹ ਵੇਖਣਾ ਚਾਹੁੰਦਾ ਹੈ ਕਿ ਕਈ ਵਾਰੀ ਮੈਨੂੰ ਪਿਛਲੇ ਜਨਮ ਦੇ ਵਿੱਚ ਤਾਂ ਨਹੀਂ ਇਹ ਬਿਮਾਰੀ ਹੈਗੀ, ਉਹ ਜਾਣਨ ਦੇ ਲਈ ਉਹ ਆਪਣਾ ਪਿਛਲਾ ਜਨਮ ਵੇਖਦੇ ਆ। ਤੇ ਪਰ ਮਨੋਵਿਗਿਆਨੀ ਇਹ ਦਾਅਵਾ ਕਰਦੇ ਆ ਕਿ ਹਰ ਇੱਕ ਇਨਸਾਨ ਜਿਹੜਾ ਹੈਗਾ ਆ ਆਪਣਾ ਪਿਛਲਾ ਜਨਮ ਦੇਖ ਸਕਦਾ ਹੈਗਾ ਆ। ਸੋ ਦਰਸ਼ਕੋ, ਇਹ ਸੀਗਾ ਕਿ ਕਿਵੇਂ ਇਨਸਾਨ ਜਿਹੜਾ ਆ ਆਪਣਾ ਪਿਛਲਾ ਜਨਮ ਵੇਖ ਸਕਦਾ ਆ। ਅਜਿਹੀਆਂ ਹੋਰ ਵੀਡੀਓਜ਼ ਦੇ ਲਈ ਤੁਸੀਂ ਸਾਡੇ YouTube channel R D Production ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ।